ਤਾਜਦੀਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਅਰਬ ਯਾਤਰਾ ਵਿੱਚ ਦੋ ਸਾਲ ਨਾਲ ਰਹੇ ਨੇ। ਸਾਹਿਬਾਂ ਦੇ ਚਮਤਕਾਰ ਜੋ ਇਹਨਾਂ ਨੇ ਆਪਣੇ ਅੱਖੀਂ ਵੇਖੇ ਹੈ, ਉਹਨਾਂ ਦਾ ਜ਼ਿਕਰ ਬੜਾ ਇਹਨਾਂ ਨੇ ਵਿਸਥਾਰ ਨਾਲ ਕੀਤਾ। ਜ਼ਿਕਰ ਕਰਦਿਆਂ ਹੋਇਆਂ ਦੱਸਿਆ, ਇਹਨਾਂ ਨੇ ਲਿਖਿਆ ਪੁਸਤਕ ਵਿੱਚ, ਮੈਨੂੰ ਹਜ਼ੂਰ ਬਾਬਾ ਨਾਨਕ ਸਾਹਿਬ ਮਹਾਰਾਜ ਜੀ ਦੀ ਝਲਕ ਤੇ ਚਰਨ ਛੋਹ ਈਰਾਨ ਦੇ ਇੱਕ ਜੰਗਲ ਵਿੱਚ ਪ੍ਰਾਪਤ ਹੋਈ। ਮੈਂ ਈਰਾਨ ਦੇ ਇੱਕ ਪਹਾੜੀ ਜੰਗਲ ਦੇ ਵਿੱਚੋਂ ਲੰਘ ਰਿਹਾ ਸੀ। ਅਚਨਚੇਤ ਇੱਕ ਰਮਣੀਕ ਅਸਥਾਨ ਉੱਤੇ ਬੈਠੇ ਤਿੰਨ ਹਿੰਦੀ ਫਕੀਰ ਦਿਸੇ ਮੈਨੂੰ। ਇੱਕ ਸਰੋਦ ਰਬਾਬ ਵਜਾ ਰਿਹਾ, ਇੱਕ ਸਾਹਮਣੇ ਦਿਬ ਜੋਤ ਨੂਰ ਨਾਲ ਭਰਪੂਰ ਜਗਮਗ ਕਰਦੇ ਮਸਤਕ ਵਾਲੇ ਬਜ਼ੁਰਗ ਬੈਠੇ ਨੇ, ਜਿਨ੍ਹਾਂ ਦੇ ਪਿਛਲੇ ਪਾਸੇ ਇੱਕ ਸੋਹਣਾ ਲੰਬੇ ਦਾੜ੍ਹੇ ਵਾਲਾ ਮੋਰ ਖੰਭਾਂ ਨਾਲ ਚੌਰ ਕਰ ਰਿਹਾ। ਅਤੀ ਰਸੀਲੀ, ਦਿਲਸੋਜ਼ ਤੇ ਵਜ਼ਦਮਈ ਰਸ ਵਿੱਚ ਕੁਝ ਗਾ ਰਹੇ ਨੇ, ਜੋ ਅਤੀ ਸਵਾਦਿਸ਼ਟ ਤੇ ਹਿਰਦਾ ਮੋਹਕ ਕਰਨ ਵਾਲੀ ਚੀਜ਼ ਸੀ। ਕੋਲ ਜਾ ਕੇ ਪਿਆਰ ਸਹਿਤ ਅਸਲਾਮ ਅਲੈਕੁਮ ਬੁਲਾਈ। ਸਰੋਦ ਵਾਲੇ ਪ੍ਰੇਮੀ ਨੇ ਵਾਲੇਕੁਮ ਸਲਾਮ ਦਾ ਉੱਤਰ ਦਿੱਤਾ। ਜੀ ਤਾਂ ਕਰਦਾ ਸੀ ਕਿ ਬੈਠ ਕੇ ਇਹਨਾਂ ਦੀ ਸੋਹਬਤ ਕਰਾਂ, ਸੰਗਤ ਕਰਾਂ, ਪਰ ਸਮਾਂ ਹੋ ਰਿਹਾ ਸੀ ਸ਼ਾਮ ਦੀ ਨਮਾਜ਼ ਦਾ, ਨਮਾਜ਼ ਪੜ੍ਹਨੀ ਸੀ ਮੈਂ। ਇਸ ਲਈ ਸਲਾਮ ਦਾ ਜਵਾਬ ਲੈ ਕੇ ਅਗਾਂਹ ਜਦੋਂ ਮੈਂ ਤੁਰਨ ਲੱਗਿਆ ਤਾਂ ਉਸ ਦਿਵ ਜੋਤ ਮੂਰਤ ਜੋ ਇਹਨਾਂ ਦੇ ਵਿਚਾਲੇ ਤਾਰਿਆਂ ਦੇ ਵਿੱਚ ਘਿਰੇ ਚੰਦਰਮੇ ਦੀ ਤਰ੍ਹਾਂ ਸੁਭਾਏਮਾਨ ਸਨ, ਸਹਿਜੇ ਹੀ ਉਹਨਾਂ ਦੇ ਜ਼ੁਬਾਨ ਦੇ ਵਿੱਚੋਂ ਬੋਲ ਨਿਕਲੇ, ਕਿਨਹਾ ਜਾਨੀ ਬੈਠ ਜਾ, ਕਿੱਧਰ ਜਾਂਦੇ ਹੋ, ਇੱਥੇ ਹੀ ਬੈਠ ਜਾਓ। ਸੁਣ ਕੇ ਬੈਠ ਤਾਂ ਗਿਆ, ਪਰ ਥੋੜ੍ਹੀ ਦੇਰ ਮਗਰੋਂ ਹੀ ਮੈਂ ਫੇਰ ਉੱਠ ਕੇ ਤੁਰਿਆ ਤਾਂ ਹਜ਼ੂਰ ਬਾਬਾ ਨਾਨਕ ਨੇ ਜਰਾ ਝਿੜਕ ਜਿਹੀ ਦੇ ਰੂਪ ਦੇ ਵਿੱਚ ਫਰਮਾਇਆ, ਵਲੇ ਤਾਜ਼ਹੋ ਕਿਨਹਾ, ਬੈਠੋ, ਕਿਉਂ ਜਾਂਦੇ ਹੋ, ਕਿੱਧਰ ਜਾਂਦੇ ਹੋ? ਤਾਂ ਫਾਰਸੀ ਵਿੱਚ ਉੱਤਰ ਦਿੰਦਿਆਂ ਹੋਇਆਂ ਕਿਹਾ, ਹਜ਼ਰਤ ਮਰਾ ਵਕਤੇ ਨਮਾਜ਼ ਅਸਤ ਈਜ਼ਾਂ ਚਸ਼ਮਾਏ ਆਬ ਨੇਸਤ, ਮੇਰੀ ਨਮਾਜ਼ ਦਾ ਵਕਤ ਹੋ ਗਿਆ, ਪਾਣੀ ਦੇ ਚਸ਼ਮੇ ਦੀ ਤਲਾਸ਼ ਵਿੱਚ ਹਾਂ, ਅੱਗੇ ਜਾ ਕੇ ਪਾਣੀ ਦਾ ਚਸ਼ਮਾ ਲੱਭ ਕੇ ਵਜ਼ੂ ਕਰਕੇ ਫਿਰ ਮੈਂ ਨਮਾਜ਼ ਪੜ੍ਹਾਂਗਾ। ਇਹ ਸੁਣਦੇ ਸਾਰ ਸਤਿਗੁਰੂ ਜੀ ਨੇ ਫਿਰ ਫਰਮਾਇਆ, ਫੌਰਨ ਉੱਤਰ ਦਿੱਤਾ, ਹੇ ਖੁਦਾ ਦੇ ਬੰਦੇ, ਤੂੰ ਖੁਦਾਵੰਦ ਕਰੀਮ ਦੀ ਰਹਿਮਤ ਤੋਂ ਬੇਜ਼ਾਰ ਨਾ ਹੋ। ਫੇਰ ਬੋਲੇ, ਕਹਿੰਦੇ ਇਜਾ ਚਸ਼ਮਾਏ ਆਬ ਬਸਿਆਰ ਅਸਤ, ਇੱਥੇ ਪਾਣੀ ਬਥੇਰਾ ਮਿਲੇਗਾ, ਕੇਵਲ ਭਰੋਸਾ ਕਰ। ਸਾਈਂ ਜੀ ਭਾਵ ਤਾਜਦੀਨ ਬੜੇ ਪਿਆਰ ਭਰੇ ਅੱਖਰਾਂ ਵਿੱਚ ਲਿਖਦੇ ਨੇ, ਕਹਿੰਦੇ ਆਖਾਤ ਕੁਰਾਨੀ ਪੱਖ ਤੋਂ ਫਾਰਸੀ ਆਦਿਕ ਬਚਨਾਂ ਨੂੰ ਸੁਣ ਕੇ ਮਨ ਆਤਮਾ ਉੱਤੇ ਬੜਾ ਗਹਿਰਾ ਅਸਰ ਹੋਇਆ, ਬਲਕਿ ਸ਼ਾਂਤੀ ਦੇ ਨਾਲ ਦੋ ਜ਼ਾਨੂ ਕਹਿ ਦਈਏ ਗੋਡੇ ਭਾਰ ਹੋ ਕੇ ਚਰਨਾਂ ਵਿੱਚ ਮੈਂ ਬਹਿ ਗਿਆ। ਇਸ ਤਰ੍ਹਾਂ ਬੇਫਿਕਰੀ ਹੋ ਗਈ ਮਾਨੋ ਜਿਵੇਂ ਨਮਾਜ਼ ਭੁੱਲ ਗਈ ਹੋਵੇ। ਤਾਜਦੀਨ ਲਿਖਦੇ ਨੇ ਕਿ ਮੈਨੂੰ ਕੁਝ ਸਮੇਂ ਦੇ ਬਾਅਦ ਪਤਾ ਲੱਗਾ ਕਿ ਮੈਂ ਜਿਹਦੀ ਨਮਾਜ਼ ਪੜ੍ਹਦਾ ਸਾਂ ਉਹ ਤਾਂ ਖੁਦਾ ਹੈ ਜਿਹੜਾ ਉਹ ਆਪ ਮੇਰੇ ਸਾਹਮਣੇ ਬੈਠਾ। ਬੈਠਦਿਆਂ ਹੀ ਮੈਨੂੰ ਤਾਂ ਨਮਾਜ਼ ਪੜ੍ਹਨੀ ਭੁੱਲ ਗਈ, ਪਰੰਤੂ ਨਮਾਜ਼ਾਂ ਦੇ ਮਾਲਕ ਨੂੰ ਮੇਰੀ ਨਮਾਜ਼ ਦਾ ਫਿਕਰ ਹੋ ਗਿਆ। ਆਪ ਜੋ ਗਾ ਰਹੇ ਸਨ ਉਸ ਵੱਲੋਂ ਬਿਰਤੀ ਹਟਾ ਕੇ ਜਿਹੜਾ ਪ੍ਰੇਮੀ ਰਬਾਬ ਵਜਾ ਰਿਹਾ ਸੀ ਉਹਨੂੰ ਮੁਖਾਤਬ ਕਰਕੇ ਫਰਮਾਇਆ, ਐ ਮਰਦਾਨਾ, ਤੁਹਾਨੂੰ ਪਤਾ ਹੈ ਮੇਰੇ ਵੱਲ ਇਸ਼ਾਰਾ ਕਰਕੇ ਵੀ ਇਹਨਾਂ ਸਾਈਂ ਲੋਕਾਂ ਨੇ ਨਮਾਜ਼ ਪੜ੍ਹਨੀ ਹੈ। ਉੱਠੋ, ਕਿਤੋਂ ਪਾਣੀ ਭਾਲ ਕੇ ਇਹਨਾਂ ਨੂੰ ਦਿਓ ਤਾਂ ਜੋ ਇਹ ਵਜ਼ੂ ਕਰਕੇ ਨਮਾਜ਼ ਪੜ੍ਹ ਸਕਣ, ਇਹਨਾਂ ਦਾ ਨਿਤਨੇਮ ਨਾ ਟੁੱਟੇ ਇਹਨਾਂ ਦਾ। ਮਰਦਾਨੇ ਨੇ ਅਦਬ ਵਿੱਚ ਆ ਕੇ ਪ੍ਰਾਰਥਨਾ ਕੀਤੀ, ਬੇਨਤੀ ਕੀਤੀ, ਐ ਪਾਤਸ਼ਾਹ, ਹੇ ਦਿਆਲੂ ਕਿਰਪਾਲੂ ਸਤਿਗੁਰੂ ਜੀਓ, ਮੈਂ ਆਪ ਖੁਦ ਬੜੀ ਦੇਰ ਤੋਂ ਪਿਆਸ ਵਿੱਚ ਵਿਆਕੁਲ ਹਾਂ, ਤੁਹਾਡੇ ਹੁਕਮ ਵਿੱਚ ਬਸ ਬੱਧਾ ਬੈਠਾ ਸੀ, ਪਰ ਨਜ਼ਰ ਤੇ ਬਿਰਤੀ ਇਹਨਾਂ ਪਹਾੜਾਂ ਵਿੱਚ ਪਾਣੀ ਦੀ ਤਲਾਸ਼ ਵਿੱਚ ਹੈ, ਕਿਧਰੇ ਪਾਣੀ ਨਹੀਂ ਦਿਸ ਰਿਹਾ, ਮਿਹਰ ਕਰੋ, ਪਾਣੀ ਦੀ ਬਖਸ਼ਿਸ਼ ਕਰੋ। ਮੈਨੂੰ ਵੀ ਬੜੀ ਪਿਆਸ ਸਤਾ ਰਹੀ ਹੈ, ਤੇਜ਼ ਸਤਾ ਰਹੀ ਹੈ। ਮਰਦਾਨੇ ਦਾ ਬਚਨ ਸੁਣ ਕੇ ਸਾਹਿਬਾਂ ਨੇ ਰੱਬੀ ਬੁੱਲ੍ਹਾਂ ਚੋਂ ਫਰਮਾਇਆ, ਆਖਿਆ, ਹੇ ਨਿਰੰਕਾਰ ਦਾ ਕੀਰਤਨ ਕਰਨ ਵਾਲੇ ਮਰਦਾਨਾ ਜੀ, ਘਬਰਾਓ ਨਹੀਂ। ਇਸ ਧਰਤੀ ਨੇ ਨਿਰੰਕਾਰ ਦੀ ਸੱਦ ਸੁਣੀ ਹੈ, ਬਾਣੀ ਸੁਣੀ ਹੈ, ਅਵਸ਼ ਇਹ ਤੁਹਾਨੂੰ ਜਲ ਬਖਸ਼ੇਗੀ। ਆਓ ਲੈ ਮੇਰਾ ਆਸਾ ਫੜੋ, ਮੇਰੀ ਸੋਟੀ ਫੜੋ। ਉਹ ਸਾਹਮਣੇ ਵਾਲਾ ਉੱਚਾ ਜਿਹਾ ਜਿਹੜਾ ਪੱਥਰ ਹੈ ਨਾ, ਇਸ ਸੋਟੀ ਦੀ ਟੇਕ ਨਾਲ ਉਹ ਪੱਥਰ ਨੂੰ ਪੁੱਟ ਦਿਓ ਤੇ ਕਰਤਾਰ ਭਲੀ ਕਰਨਗੇ। ਬਸ ਫੇਰ ਕੀ ਸੀ, ਨਮਸਕਾਰ ਕਰਕੇ ਹਜੂਰ ਦੀ ਹੱਥ ਦੀ ਟੂਹਣੀ ਕਹਿ ਦਈਏ, ਸੋਟੀ ਕਹਿ ਦਈਏ, ਆਸਾ ਕਹਿ ਦਈਏ, ਲੈ ਕੇ ਨਾ ਜਿਸ ਪੱਥਰ ਵੱਲ ਸਤਿਗੁਰੂ ਜੀ ਨੇ ਇਸ਼ਾਰਾ ਕੀਤਾ ਸੀ, ਜ਼ੋਰ ਦੀ ਟੇਕ ਦੇ ਕੇ ਉਹ ਪੱਥਰ ਪੁੱਟ ਦਿੱਤਾ। ਆਹਾ, ਵਾਹ ਵਾਹ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ। ਕਿਸੇ ਸ਼ਾਇਰ ਨੇ ਬੜਾ ਸੋਹਣਾ ਲਿਖਿਆ, ਕਹਿੰਦੇ ਨਜ਼ਰੇ ਰਹਿਮਤ ਸੇ ਜਿਧਰ ਨਾਨਕ ਇਸ਼ਾਰਾ ਕਰ ਦਿਆ, ਖਾਕ ਕੋ ਅਕਸੀਰ ਕਰ ਪੱਥਰ ਕੋ ਗੌਹਰ ਕਰ ਦਿਆ। ਨਾਨਕ ਨਦਰੀ ਨਦਰ ਨਿਹਾਲ। ਦਾਤੇ ਦੀ ਮਿਹਰ ਭਰੀ ਨਿਗਾਹ ਨੇ ਪੱਥਰਾਂ 'ਚ ਅੰਮ੍ਰਿਤ ਪਈ ਜਲ ਦਾ ਚਸ਼ਮਾ ਵਗਾ ਦਿੱਤਾ। ਜਲ ਪ੍ਰਗਟ ਹੋ ਗਿਆ, ਜਿੱਥੇ ਅਸੀਂ ਸਾਰੇ ਬੈਠੇ ਸਾਂ ਉਧਰ ਨੂੰ ਵਗ ਤੁਰਿਆ। ਅਗਿਆਨਤਾ ਵਿੱਚ ਅਸੀਂ ਆਪਣੇ ਕੱਪੜੇ ਲੀੜਿਆਂ ਦੀ ਸੰਭਾਲ ਵਿੱਚ ਪੈ ਗਏ, ਕਿਤੇ ਭਿੱਜ ਨਾ ਜਾਣ। ਉਦਣ ਮਿਹਰਾਂ ਦੇ ਸਾਈਂ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣੇ ਦੋਵੇਂ ਚਰਨ ਆਉਂਦੇ ਜਲ ਦੇ ਮੂਹਰੇ ਕਰ ਦਿੱਤੇ। ਵਾਹ ਵਾਹ, ਇਹ ਨਜ਼ਾਰਾ ਵੀ ਵੇਖਣ ਵਾਲਾ ਸੀ। ਜਿਸ ਤਰ੍ਹਾਂ ਕੋਈ ਵਿਛੜਿਆ ਹੋਇਆ ਮਿਲਦਾ ਹੈ ਨਾ, ਇਸ ਤਰ੍ਹਾਂ।